ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਤੇ ਸੱਚ ਹੈ। ਇਸ ਵਾਸਤੇ ਆਪਾਂ ਜਿਸ ਅਸਥਾਨ ਤੇ ਬੈਠੇ ਹਾਂ, ਇਸ ਨੂੰ ਕਹਿੰਦੇ ਨੇ ਸਤ ਸੰਗ। ਉਹਨਾਂ ਬੰਦਿਆਂ ਦਾ ਇਕੱਠ ਜੋ ਸੱਤ ਦੀ ਸੰਗਤ ਕਰਨ ਆਏ ਨੇ, ਜੋ ਸੱਤ ਨਾਲ ਜੁੜਨ ਆਏ ਨੇ, ਜੋ ਸੱਚ ਦੀ ਸੰਗਤ ਕਰਨ ਆਏ ਨੇ। ਤੇ ਗੱਲ ਬੜੀ ਔਖੀ ਹੈ ਸੱਚ ਦੀ ਸੰਗਤ ਕਰਨੀ, ਸੱਚ ਦੇ ਨੇੜੇ ਆਣਾ। ਹੁਣ ਸੱਚ ਦੇ ਨੇੜੇ ਸੁਰਤ ਆਵੇਗੀ, ਸਰੀਰ ਨਹੀਂ, ਇਤਨੀ ਮੈਂ ਅਰਜ਼ ਕਰ ਦਿਆਂ। ਧਿਆਨ ਨੇ ਨੇੜੇ ਆਣਾ ਹੈ ਸੱਚ ਦੇ। ਤੋ ਉਸ ਪਰਿਪੂਰਨ ਪਰਮਾਤਮਾ ਦਾ ਵਾਸਾ ਕਿੱਥੇ ਹੈ? ਸਾਹਿਬ ਕਹਿੰਦੇ ਨੇ ਸੱਚ ਦੇ ਵਿੱਚ। ਉਹਨੂੰ ਕਹਿ ਦਿੱਤਾ ਹੈ, ਸੱਚਖੰਡ ਵਸੇ ਨਿਰੰਕਾਰ। ਪਰ ਹੁਣ ਅਸੀਂ ਸੱਚਖੰਡ ਤੱਕ ਪਹੁੰਚ ਸਕੀਏ, ਕੀ ਸਾਧਨਾ ਕਰੀਏ, ਕੀ ਕਰੀਏ? ਔਰ ਇਹ ਜੀਵਦਿਆਂ ਜੀ ਸੱਚਖੰਡ ਤੱਕ ਪਹੁੰਚਣਾ, ਇਹ ਗੱਲ ਵੱਖਰੀ ਹੈ। ਕੋਈ ਮਰ ਜਾਵੇ ਤੇ ਲੋਕੀ ਕਹਿੰਦੇ ਨੇ ਬਈ ਸੱਚਖੰਡ ਵਾਸੀ। ਇਹ ਬਹੁਤ, ਮਤਲਬ, ਇਹ ਗਲਤ ਪ੍ਰਯੋਗ ਕੀਤਾ ਹੈ। ਮਜਬੂਰੀ ਹੈ ਬਈ ਇੰਜ ਨਾ ਆਖੀਏ ਕਿਧਰੇ ਨਰਕ ਵਾਸੀ ਹੋ ਗਿਆ ਹੈ, ਤੋ ਸਵਰਗ ਵਾਸੀ ਹੋ ਗਿਆ ਹੈ, ਸੱਚਖੰਡ ਵਾਸੀ ਹੋ ਗਿਆ ਹੈ। ਇਸ ਤਰ੍ਹਾਂ ਦੀ ਅਸੀਂ ਗੱਲ ਕਰਦੇ ਹਾਂ, ਸਿਰਫ ਦਿਲ ਨੂੰ ਤਸੱਲੀ ਦੇਣ ਵਾਸਤੇ, ਸਿਰਫ ਘਰ ਵਾਲਿਆਂ ਨੂੰ ਤਸੱਲੀ ਦੇਣ ਵਾਸਤੇ। ਵਰਨਾ ਜੀਵਦਿਆਂ ਜੀ ਜੋ ਸੱਚਖੰਡ ਵਾਸੀ ਨਹੀਂ ਹੋਇਆ, ਮਰ ਕੇ ਕੋਈ ਸੱਚਖੰਡ ਵਾਸੀ ਨਹੀਂ ਹੁੰਦਾ। ਜੋ ਜੀਵਦਿਆਂ ਜੀ ਸੱਚ ਤੱਕ ਨਹੀਂ ਪਹੁੰਚਿਆ, ਉਹਨੇ ਮਰ ਕੇ ਕੀ ਖਾਕ ਪਹੁੰਚਣਾ ਹੈ? ਜਿਹੜੀ ਚੀਜ਼ ਜੀਵਦਿਆਂ ਜੀ ਨਹੀਂ ਪ੍ਰਾਪਤ ਹੋਈ, ਮਰ ਕੇ ਕਿਸ ਤਰ੍ਹਾਂ ਪ੍ਰਾਪਤ ਹੋਵੇਗੀ?